ਜੋ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਂਗਰਸ ਪੱਖੀ ਹਲਕਾ ਹੈ ਔਰ ਸਾਡੇ ਤਕਰੀਬਨ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਸਰਪੰਚ ਜੋ ਬਣਨੇ ਹੈਗੇ, ਉਹ ਕਾਂਗਰਸ ਪਾਰਟੀ ਦੇ ਬਣਨੇ। ਸਰਕਾਰ ਦੀਆਂ ਗੱਲਾਂ ਕਰਦੇ ਆ ਤੁਸੀਂ, ਤਾਂ ਤੁਹਾਨੂੰ ਲੋਕ ਸਭਾ ਦੇ ਵਿੱਚ ਪਤਾ ਲੱਗ ਗਿਆ, ਉਹੀ ਪਿੰਡਾਂ ਦੇ ਤੇ ਜਿਹੜੇ ਹੈਗੇ ਆ ਲੋਕ ਸਭਾ ਦੇ ਜੋ ਮੈਂਬਰ ਹਾਰੇ ਔਰ ਹਰੇਕ ਪਿੰਡ ਚੋਂ ਸਾਡੀ ਜਿਹੜੀ ਵੋਟ ਜਿਹੜੀ ਵੱਧਦੀ ਗਈ ਔਰ ਆਮ ਆਦਮੀ ਦੇ ਬ- ਬੰਦੇ ਜਿਹੜੇ ਮੈਂਬਰ ਹੈਗੇ ਆ, ਐਮਐਲਏ ਹੈਗੇ ਆ, ਉਹ ਪੈਂਤੀ ਪੈਂਤੀ ਹਜ਼ਾਰ ਤੇ ਜਿੱਤ ਕੇ ਛਿਆਲੀ ਸੌ ਵੋਟ ਤੇ ਸਾਡੇ ਹਲਕੇ 'ਚ ਹਾਰੇ, ਅੱਗੇ ਸਾਰੇ ਹਲਕਿਆਂ 'ਚ ਹਾਰਦੇ ਗਏ। ਸੋ ਇਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਜੋ ਇਹਨਾਂ ਦਾ ਸੋਪੜਾ ਜਿਹੜਾ ਹੈਗਾ ਗੋਲ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਊਗਾ। ਜੇ ਇਹਨਾਂ 'ਚ ਦਮ ਹੁੰਦਾ ਤਾਂ ਇਹ ਸਿੰਬਲ ਤੇ ਇਲੈਕਸ਼ਨ ਲੜਨ। ਇਹ ਡਰ ਗਏ, ਬਿਲਕੁਲ ਖਤਮ ਹੋ ਚੁੱਕੀ ਆਪ ਔਰ ਡਰਨੇ ਦੇ ਨਾਲ ਨਾਲ ਇਹ ਇਹਨਾਂ ਨੇ ਅੱਜ ਤੱਕ ਪੰਜਾਬ ਦੇ ਵਿੱਚ ਹੁਣ ਤੱਕ ਕਿਸੇ ਵੀ ਸਰਪੰਚ ਨੂੰ, ਕਿਸੇ ਵੀ ਹੋਰ ਚੀਜ਼ ਨੂੰ ਸਿੰਬਲ ਤੇ ਇਲੈਕਸ਼ਨ ਲੜਨ ਦੀ ਆਗਿਆ ਨਹੀਂ ਦਿੱਤੀ। ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਰੂਲ ਪਾਸ ਕਰਤੇ ਆ ਕਿ ਕੋਈ ਸਿੰਬਲ ਤੇ ਇਲੈਕਸ਼ਨ ਨਹੀਂ ਲੜੂਗਾ।
ਲੇਕਿਨ ਪੰਜਾਬ ਦੇ ਵਿੱਚ ਜਿਹੜੇ ਹੈ ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ, ਨਾਮਜ਼ਦਗੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਤੇ ਕੁਝ ਹੀ ਸਮਾਂ ਬਾਕੀ ਹੈ ਨਾਮਜ਼ਦਗੀਆਂ ਜਿਹੜੀਆਂ ਨੇ ਵਾਪਸ ਲੈਣ ਦੀਆਂ, ਤੇ ਪੰਦਰਾਂ ਤਰੀਕ ਨੂੰ ਜਿਹੜੇ ਹੈ ਪੰਚਾਇਤੀ ਚੋਣਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਪੰਜਾਬ ਕਾਂਗਰਸ ਕਮੇਟੀ ਦੇ ਮੈਂਬਰ ਨੇ ਕਮਲਜੀਤ ਸਿੰਘ ਚਾਵਲਾ ਜੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਚਾਵਲਾ ਸਾਹਿਬ, ਪੰਚਾਇਤੀ ਚੋਣਾਂ ਜਿਹੜੀਆਂ ਨੇ ਆ ਚੁੱਕੀਆਂ ਨੇ ਤੇ ਬਿਗਲ ਜਿਹੜਾ ਵੱਜ ਚੁੱਕਿਆ ਹੈ, ਨਾਮਜ਼ਦਗੀਆਂ ਵੀ ਭਰ ਚੁੱਕੀਆਂ ਨੇ ਤੇ ਪੰਦਰਾਂ ਤਰੀਕ ਨੂੰ ਜਿਹੜੀ ਚੋਣਾਂ ਆ ਰਹੀਆਂ ਨੇ, ਕਾਂਗਰਸ ਪਾਰਟੀ ਦੇ ਵੱਲੋਂ ਕਹੀ ਜਿਹੀ ਤਿਆਰੀ ਜਿਹੜੀ ਹੈ ਕੀਤੀ ਗਈ ਹੈ?
ਦੇਖੋ, ਤਮਾਮ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਸਾਡੇ ਜੋ ਹੈ ਸਰਬਸੰਮਤੀ ਨਾਲ ਸਰਪੰਚ ਬਣ ਚੁੱਕੇ ਹਨ ਔਰ ਕਾਫੀ ਪਿੰਡਾਂ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਹੋਰ ਬਣ ਜਾਣਗੇ। ਸਾਡਾ ਜੋ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਂਗਰਸ ਪੱਖੀ ਹਲਕਾ ਹੈ ਔਰ ਸਾਡੇ ਤਕਰੀਬਨ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਸਰਪੰਚ ਜੋ ਬਣਨੇ ਹੈਗੇ, ਉਹ ਕਾਂਗਰਸ ਪਾਰਟੀ ਦੇ ਬਣਨੇ ਹੈ। ਔਰ ਮੈਂ ਆਪਣੇ ਹਲਕੇ ਦੇ ਸਰਪੰਚਾਂ ਨੂੰ ਤੇ ਪੰਚਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰਸ਼ਾਸਨਿਕ ਜਾਂ ਕੋਈ ਹੋਰ ਦਿੱਕਤ ਆਵੇ ਤਾਂ ਤੁਸੀਂ ਕਿਸੇ ਵੀ ਟਾਈਮ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਅੱਧੀ ਰਾਤ ਨੂੰ ਫੋਨ ਕਰੋ, ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਕਿਸੇ ਚੀਜ਼ ਤੋਂ ਘਬਰਾਉਣ ਦੀ ਜਾਂ ਡਰਨ ਦੀ ਲੋੜ ਨਹੀਂ, ਬਿਲਕੁਲ ਇਮਾਨਦਾਰੀ ਨਾਲ ਜੋ ਇਲੈਕਸ਼ਨ ਲੜਨੇ ਆ। ਔਰ ਨਾਲ ਹੀ ਮੈਂ ਆਪਣੇ ਤਮਾਮ ਹਲਕੇ ਦੇ ਵਾਸੀਆਂ ਨੂੰ, ਪਿੰਡਾਂ ਦੇ ਨੂੰ ਬੇਨਤੀ ਕਰਦਾ ਕਿ ਇੱਕ ਸਹੀ ਨੇਤਾ ਜੋ ਹੈਗਾ ਚੁਣੀਏ, ਜਿਹੜਾ ਤੁਹਾਡੇ ਪਿੰਡਾਂ ਦਾ ਵਿਕਾਸ ਕਰਾ ਸਕੇ, ਤੁਹਾਡੇ ਪਿੰਡਾਂ ਦੀ ਲੜਾਈ ਲੜ ਸਕੇ ਔਰ ਤੁਹਾਡੇ ਪਿੰਡਾਂ ਦੇ ਹੱਕਾਂ ਦੇ ਲਈ ਹਰੇਕ ਅਦਾਰੇ ਦੇ ਵਿੱਚ ਜਾ ਕੇ ਉਹਨੂੰ ਆਵਾਜ਼ ਨੂੰ ਬੁਲੰਦ ਕਰ ਸਕੇ।
ਚਾਵਲਾ ਸਾਹਿਬ, ਚਾਵਲਾ ਸਾਹਿਬ, ਆਪਾਂ ਗੱਲ ਕਰਦੇ ਹਾਂ, ਤੁਸੀਂ ਕਿਹਾ ਕਿ ਹੱਕਾਂ ਦੀ ਲੜਾਈ ਜਿਹੜੀ ਲੜ ਸਕੇ, ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੰਮ ਵੀ ਜਿਹੜੇ ਨੇ ਕਹਿੰਦੇ ਬਹੁਤ ਵਧੀਆ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਹੈ, ਵਿਕਾਸ ਵੀ ਜੋਰਾਂ ਸ਼ੋਰਾਂ ਨਾਲ ਕਰਾ ਰਹੀ ਹੈ, ਕਦੇ ਟਿਊਬਵੈੱਲ ਲੱਗ ਰਿਹਾ, ਕਦੇ ਕੁਝ ਲੱਗ ਰਿਹਾ।
ਇਸ ਤਰੀਕੇ ਦੇ ਨਾਲ।
ਤੁਹਾਡੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਜਾ ਰਹੇ ਹੋ? ਕੋਈ ਮੁੱਦਾ ਤਾਂ ਹੋਣਾ ਜੀ।
ਦੇਖੋ, ਮੈਂ ਤੁਹਾਡੇ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਤੱਕ ਤਕਰੀਬਨ ਤਿੰਨ ਸਾਲ ਹੋ ਚੱਲੇ ਸਰਕਾਰ ਬਣੀ ਨੂੰ, ਸਾਡੇ ਕਿਸੇ ਵੀ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ, ਟਿਊਬਵੈੱਲ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਵੀ ਹੁਣ ਤੱਕ ਇਹਨਾਂ ਨੇ ਕੰਮ ਨਹੀਂ ਕੀਤਾ। ਜੋ ਸਾਡੀ ਪੰਚਾਇਤਾਂ ਉਹ ਬੜੀਆਂ ਦੁਖੀ ਹੋ ਚੁੱਕੀਆਂ। ਜੋ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਫੰਡ ਦਿੱਤੇ ਸੀਗੇ, ਸਰਦਾਰ ਮੁੱਖ ਮੰਤਰੀ ਸਾਡੇ ਚਰਨਜੀਤ ਸਿੰਘ ਚੰਨੀ ਜੀ ਨੇ, ਉਹ ਵੀ ਫੰਡ ਜਿਹੜੇ ਹੈਗੇ ਇਹਨਾਂ ਨੇ ਰੋਕ ਦਿੱਤੇ ਸੀਗੇ। ਉਹ ਤੋਂ ਬਾਅਦ ਅੱਜ ਤੱਕ ਇੱਕ ਨਵਾਂ ਰੁਪਿਆ ਵੀ ਕਿਸੇ ਪਿੰਡ ਦੇ ਨੂੰ ਫੰਡ ਨਹੀਂ ਗਿਆ। ਔਰ ਜੋ ਸਰਕਾਰ ਦੀਆਂ ਗੱਲਾਂ ਕਰਦੇ ਆ ਤੁਸੀਂ, ਤਾਂ ਤੁਹਾਨੂੰ ਲੋਕ ਸਭਾ ਦੇ ਵਿੱਚ ਪਤਾ ਲੱਗ ਗਿਆ, ਉਹੀ ਪਿੰਡਾਂ 'ਚ ਤੇ ਜਿਹੜੇ ਹੈਗੇ ਆ ਲੋਕ ਸਭਾ ਦੇ ਜੋ ਮੈਂਬਰ ਹਾਰੇ, ਔਰ ਹਰੇਕ ਪਿੰਡ 'ਚੋਂ ਸਾਡੀ ਜਿਹੜੀ ਵੋਟ ਜਿਹੜੀ ਵੱਧਦੀ ਗਈ, ਔਰ ਆਮ ਆਦਮੀ ਦੇ ਬੰਦੇ ਜਿਹੜੇ ਮੈਂਬਰ ਹੈਗੇ ਆ, ਐਮਐਲਏ ਹੈਗੇ ਆ, ਉਹ ਪੈਂਤੀ ਪੈਂਤੀ ਹਜ਼ਾਰ ਤੇ ਜਿੱਤ ਕੇ ਛਿਆਲੀ ਸੌ ਵੋਟ ਤੇ ਸਾਡੇ ਹਲਕੇ 'ਚ ਹਾਰੇ, ਅੱਗੇ ਸਾਰੇ ਹਲਕਿਆਂ 'ਚ ਹਾਰਦੇ ਗਏ। ਸੋ ਇਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਜੋ ਇਹਨਾਂ ਦਾ ਸੋਪੜਾ ਜਿਹੜਾ ਹੈਗਾ ਗੋਲ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਊਗਾ। ਜੇ ਇਹਨਾਂ 'ਚ ਦਮ ਹੁੰਦਾ ਤਾਂ ਇਹ ਸਿੰਬਲ ਤੇ ਇਲੈਕਸ਼ਨ ਲੜਾਉਂਦੇ। ਇਹ ਡਰ ਗਏ, ਬਿਲਕੁਲ ਖਤਮ ਹੋ ਚੁੱਕੀ ਆਪ। ਔਰ ਡਰਨੇ ਦੇ ਨਾਲ ਨਾਲ ਇਹ ਇਹਨਾਂ ਨੇ ਅੱਜ ਤੱਕ ਪੰਜਾਬ ਦੇ ਵਿੱਚ ਹੁਣ ਤੱਕ ਕਿਸੇ ਵੀ ਸਰਪੰਚ ਨੂੰ, ਕਿਸੇ ਵੀ ਹੋਰ ਚੀਜ਼ ਨੂੰ ਸਿੰਬਲ ਤੇ ਇਲੈਕਸ਼ਨ ਲੜਨ ਦੀ ਆਗਿਆ ਨਹੀਂ ਦਿੱਤੀ। ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਰੂਲ ਪਾਸ ਕਰਤੇ ਆ ਕਿ ਕੋਈ ਸਿੰਬਲ ਤੇ ਇਲੈਕਸ਼ਨ ਨਹੀਂ ਲੜੂਗਾ। ਲੇਕਿਨ ਜਿੰਨੇ ਤਮਾਮ ਪੰਜਾਬ ਦੇ ਵਿੱਚ ਸਰਪੰਚ ਬਣਨੇ ਆ, ਪੰਚਾਇਤਾਂ ਬਣਨੀਆਂ, ਉਹ ਜ਼ਿਆਦਾਤਰ ਕਾਂਗਰਸ ਪੱਖੀ ਹੋਣੇ ਆ।
ਚਾਵਲਾ ਸਾਹਿਬ, ਤੁਸੀਂ ਕਹਿੰਦੇ ਆ ਸਿੰਬਲ ਤੇ ਇਲੈਕਸ਼ਨ ਨਹੀਂ ਲੜੇਗਾ, ਵਿਧਾਨ ਸਭਾ 'ਚ ਪਾਸ ਜ਼ਰੂਰ ਕਰ ਦਿੱਤਾ। ਜੇ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਡਰ, ਤਾਂ ਫਾਇਦਾ ਤਾਂ ਇਸ ਗੱਲ ਦਾ ਤੁਹਾਨੂੰ ਵੀ ਹੋਵੇਗਾ। ਕਈ ਕਾਂਗਰਸੀ ਆ ਜਿਹੜੇ, ਅਗਰ ਤੁਸੀਂ ਕਾਂਗਰਸ ਦੇ ਚੋਣ ਤੇ ਕਿਸੇ ਨੂੰ ਲੜਾਉਂਦੇ, ਅਗਰ ਉਹ ਜਿੱਤ ਉਹ ਚੋਣਾਂ ਦੇ ਵਿੱਚ ਜਿਹੜਾ ਉਸ ਦਾ ਵਿਰੋਧੀ ਤਾਂ ਕਾਂਗਰਸ ਦੇ ਕਈ ਵਿਰੋਧੀ ਵੀ ਜੰਮ ਜਾਂਦੇ ਨੇ, ਉਹ ਜਿਹੜਾ ਵਿਰੋਧੀ ਉਸ ਦੀ ਕਾਟ ਕੱਢਦਾ, ਕਿਤੇ ਨਾ ਕਿਤੇ ਤੁਹਾਨੂੰ ਵੀ ਤਾਂ ਇਸ ਗੱਲ ਦਾ ਫਾਇਦਾ ਹੋਣਾ ਸੀ ਜੀ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਕਿ ਸਾਡਾ ਜੋ ਵਿਧਾਨ ਸਭਾ ਹਲਕਾ ਖਰੜ ਹੈ ਖਾਸ ਤੌਰ ਤੇ, ਔਰ ਪੰਜਾਬ ਦੇ ਵਿੱਚ ਹਰੇਕ ਪਿੰਡਾਂ ਦੇ ਵਿੱਚ ਜ਼ਿਆਦਾਤਰ ਅੱਜ ਹਰੇਕ ਲੋਕ, ਹਰੇਕ ਧਰਮਾਂ ਦੇ ਲੋਕ ਅੱਜ ਕਾਂਗਰਸ ਪੱਖੀ ਹੈਗੇ ਆ। ਕਾਂਗਰਸ ਨੂੰ ਲੋਕ ਪਿਆਰ ਕਰਦੇ ਆ, ਚਾਹੇ ਸਿੰਬਲ ਤੇ ਲੜਾਉਣ ਚਾਹੇ ਬਿਨਾਂ ਸਿੰਬਲ ਤੇ ਲੜਾਉਣ, ਤਾਂ ਜ਼ਿਆਦਾਤਰ ਜਿਹੜੇ ਸਾਡੇ ਸਰਪੰਚ ਤੇ ਪੰਚਾਇਤਾਂ ਕਾਂਗਰਸ ਪੱਖੀਆਂ ਨੇ।
ਪਰ ਜੇ ਗੱਲ ਕਰੀਏ ਅੰਦਰੂਨੀ ਫੁੱਟ ਜਿਹੜੀ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਹੈ, ਜਦੋਂ ਚੰਨੀ ਨੂੰ ਹਰਾ ਸਕਦੇ ਨੇ, ਟਿੰਕੂ ਦਾ ਵਿਰੋਧ ਕਰ ਸਕਦੇ ਨੇ, ਤੁਹਾਡਾ ਵੀ ਵਿਰੋਧ ਕਿਤੇ ਨਾ ਕਿਤੇ ਜਿਹੜਾ ਚੱਲਦਾ ਆ ਰਿਹਾ ਹੈ, ਉਹ ਉਹਦੇ ਬਾਰੇ ਕਿਆ ਲੱਗ ਨਹੀਂ ਰਿਹਾ ਵੀ ਕਾਂਗਰਸ ਦੇ ਵਿੱਚ ਫੁੱਟਬਾਜੀ ਹੈ, ਗੁੱਟਬਾਜੀ ਜਿਹੜੀ ਚੱਲ ਰਹੀ ਹੈ ਜੀ?
ਦੇਖੋ, ਸਾਡਾ ਕੋਈ ਵਿਰੋਧ ਨਹੀਂ, ਕੋਈ ਕਿਸੇ ਨੂੰ ਹਰਾਉਂਦਾ ਨਹੀਂ, ਬਿਲਕੁਲ ਬੇਬੁਨਿਆਦ ਹੈ। ਜਿਹੜੇ ਆਪਣੇ ਸਵਾਰਥ ਲਈ ਲੋਕ ਪਾਰਟੀਆਂ ਛੱਡ ਕੇ ਗਏ ਸੀਗੇ ਔਰ ਵਾਪਸ ਆਉਣ ਦੀਆਂ ਗੱਲਾਂ ਕਰਦੇ ਆ, ਵਾਪਸ ਕਈ ਆ ਚੁੱਕੇ ਆ, ਉਹਨਾਂ ਨੂੰ ਆਪਣਾ ਆਪ ਪਤਾ, ਜਿਨ੍ਹਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ। ਸੋ ਕਈ ਤਰੀਕੇ ਦੇ ਪਾਰਟੀ ਦੇ ਵਿੱਚ ਲੋਕ ਛੱਡਣ ਵਾਲੇ ਹੁੰਦੇ, ਕਈ ਤਰੀ ਕਈ ਲੋਕ ਨਾਰਾਜ਼ ਹੋ ਕੇ ਬੈਠ ਜਾਂਦੇ ਆ, ਕਈ ਲੋਕ ਪਾਰਟੀ ਨੂੰ ਛੱਡ ਕੇ ਆਪਣੀ ਪਾਰਟੀ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਦੇ ਜਿਹੜੇ ਕੋਸਣ ਵਾਲੇ ਲੋਕ ਹੈ, ਉਹਨਾਂ ਨੂੰ ਮੇਰਾ ਖਿਆਲ ਹੈ ਵੀ ਪਾਰਟੀ ਕਦੇ ਵੀ ਕਿਸੇ ਕੀਮਤ ਪਰ ਉਹਨਾਂ ਨੂੰ ਉਹਨਾਂ ਦੀ ਸ਼ਮਾ ਨਹੀਂ ਕਰਨਾ ਚਾਹੀਦਾ, ਇਹੋ ਜਿਹੇ ਬੰਦੇ ਨੂੰ ਮਾਫੀ ਨਹੀਂ ਦੇਣੀ ਚਾਹੀਦੀ ਔਰ ਇਹੋ ਜਿਹੇ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਹੈ। ਔਰ ਲੋਕ ਵੀ ਦੇ ਰਹੇ ਆ, ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਇਸ ਤਰੀਕੇ ਦੇ ਲੋਕ ਆ ਜਿਨ੍ਹਾਂ ਨੇ ਖਾਸ ਤੌਰ ਤੇ ਪਾਰਟੀ ਛੱਡੀ, ਛੱਡਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਲਟ ਪ੍ਰਚਾਰ ਕਰਿਆ, ਉਹਨਾਂ ਦਾ ਬੁਰਾ ਹਾਲ ਹੋ ਰਿਹਾ।
ਤੇ ਗੱਲ ਕਰਦੇ ਹਾਂ ਜੀਰੇ ਦੀ ਗੱਲ ਕਰਦੇ ਹਾਂ, ਜੀਰੇ ਦੇ ਵਿੱਚ ਜਿਹੜੀ ਹੈ ਸਰੇਆਮ ਗੁੰਡਾਗਰਦੀ ਦੇਖਣ ਦੇ ਵਿੱਚ ਆਈ ਹੈ। ਤੁਹਾਡੇ ਜਿਹੜੇ ਇੱਕ ਕਾਂਗਰਸ ਦੇ ਐਮਐਲਏ ਨੇ ਜੀਰਾ ਸਾਹਿਬ, ਉਹਨਾਂ ਤੇ ਵੀ ਹਮਲਾ ਕੀਤਾ ਗਿਆ ਤੇ ਕਈ ਪੁਲਿਸ ਵਾਲੇ ਵੀ ਗੋਲੀਆਂ ਚਲਾਉਂਦੇ ਦਿਖਾਏ ਗਏ। ਕੀ ਦੇਖ ਰਹੇ ਹੋ, ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ?
ਬਹੁਤ ਨਿੰਦਣਯੋਗ ਗੱਲ ਹੈ। ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਵੀ ਕਿਹਾ ਕਿ ਜਿਹੜੇ ਪੁਲਿਸ ਅਫਸਰ ਨੇ ਮੌਕੇ ਤੇ ਜਾ ਕੇ ਇਸ ਤਰ੍ਹਾਂ ਦਾ ਮਾੜਾ ਕੰਮ ਕਰਵਾਇਆ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਮੈਂ ਡੀਜੀਪੀ ਸਾਹਿਬ ਨੂੰ ਵੀ ਮੰਗ ਕਰਦਾ ਕਿ ਡੀਜੀਪੀ ਸਾਹਿਬ, ਤੁਸੀਂ ਗੈਂਗਸਟਰਾਂ ਨੂੰ ਨੱਥ ਪਾਓ, ਗੈਂਗਸਟਰ ਫੜੋ, ਲੋਕਾਂ ਨੂੰ ਬਚਾਓ, ਨਾ ਕਿ ਜਿਹੜੇ ਚੁਣੇ ਹੋਏ ਲੋਕਾਂ ਦੇ ਐਮਐਲਏ ਸੀਗੇ, ਸਾਬਕਾ ਵਿਧਾਇਕ ਸੀਗੇ, ਉਹਨਾਂ ਤੇ ਤੁਸੀਂ ਇਸ ਤਰੀਕੇ ਦੇ ਗੁੰਡਾਗਰਦੀ ਕਰਵਾ ਕੇ ਉਹਨਾਂ ਦੇ ਉੱਪਰ ਹਮਲਾ ਕਰਵਾਓ। ਇਹ ਬੜੀ ਨਿੰਦਣਯੋਗ ਗੱਲ ਹੈ। ਤੁਸੀਂ ਪੰਜਾਬ ਦੇ ਮੁਖੀ ਹੋ, ਤੁਸੀਂ ਬੜੇ ਸਮਝਦਾਰ ਅਫਸਰ ਹੋ, ਤੁਹਾਨੂੰ ਇਹ ਬਿਲਕੁਲ ਤਰੀਕੇ ਨਾਲ ਜਿਹੜਾ ਹੈਗਾ ਕੰਮ ਕਰਨਾ ਚਾਹੀਦਾ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਚਾਹੀਦਾ, ਗੈਂਗਸਟਰਾਂ ਨੂੰ ਠੱਲ ਪਾਓ, ਨਾ ਕਿ ਇਸ ਤਰੀਕੇ ਦੇ ਨਾਲ ਮਾਹੌਲ ਨੂੰ ਭੜਕਾਓ।
ਆਪਾਂ ਇੱਕ ਵਾਰ ਫੇਰ ਚੋਣਾਂ ਦੇ ਉੱਤੇ ਆਉਂਦੇ ਹਾਂ। ਠੀਕ ਹੈ, ਤੁਸੀਂ ਕਿਹਾ ਗੈਂਗਸਟਰਾਂ ਨੂੰ ਨੱਥ ਪਾਣੀ ਚਾਹੀਦੀ। ਜਿਹੜੇ ਤੁਸੀਂ ਕਿਹਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਨੇ ਕਈ ਸਰਬਸੰਮਤੀ ਨਾਲ ਜਿਹੜੇ ਨੇ ਪੰਚ ਸਰਪੰਚ ਚੁਣ ਲਏ ਗਏ ਨੇ, ਅਗਰ ਉਸ ਤੋਂ ਬਾਅਦ ਜਿਹੜੇ ਆ ਸਰਕਾਰ ਦੇ ਦਬਾਅ ਦੇ ਵਿੱਚ ਆ ਕੇ ਸਰਕਾਰ ਦੇ ਨਾਲ ਮਿਲ ਜਾਂਦੇ ਨੇ, ਫਿਰ ਕੀ ਕਰੋਗੇ ਜੀ?
ਦੇਖੋ, ਕਿਸੇ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ, ਲੇਕਿਨ ਸੌ ਪਰਸੈਂਟ ਸਾਨੂੰ ਉਮੀਦ ਹੈ ਜੋ ਸਾਡੇ ਸਰਪੰਚ ਹੈ, ਜੋ ਸਾਡੀਆਂ ਪੰਚਾਇਤਾਂ ਨੇ, ਉਹ ਹਰ ਇੱਕ ਤਰੀਕੇ ਨਾਲ ਕਾਂਗਰਸ ਪੱਖੀ ਰਹਿਣਗੀਆਂ। ਕਿਉਂਕਿ ਬੜਾ ਕਿਉਂਕਿ ਕਿਉਂਕਿ ਸੁਣੋ ਕਿਉਂਕਿ ਕਿਉਂਕਿ ਗੱਲ ਇਹ ਹੁੰਦੀ ਆ ਗੱਲ ਇਹ ਹੁੰਦੀ ਆ ਵੀ ਸਰਪੰਚ ਜਾ ਸਕਦੇ ਸੀਗੇ, ਸਰਪੰਚ ਜਾਂਦੇ ਰਹੇ ਆ, ਪਰ ਜੇ ਸਰਕਾਰਾਂ ਉਹਨਾਂ ਨੂੰ ਪੈਸਾ ਦੇਣ, ਸਰਕਾਰਾਂ ਉਹਨਾਂ ਨੂੰ ਫੰਡ ਦੇਣ, ਇਹਨਾਂ ਨੇ ਤਿੰਨ ਸਾਲ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਨਾ ਫੰਡ ਦਿੱਤਾ, ਨਾ ਕੋਈ ਡਿਵੈਲਪਮੈਂਟ ਕਰਾਈ ਹੈ, ਨਾ ਕੋਈ ਪਿੰਡ ਦੇ ਸਰਪੰਚ ਨੂੰ ਪੁੱਛਿਆ।
ਮੈਂ ਤੁਹਾਡੀ ਗੱਲ ਮੈਂ ਤੁਹਾਡੀ ਸੁਣੋ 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 ਚਾਵਲਾ ਸਾਹਿਬ ਸੁਣੋ।
ਕਿਹੜੇ ਮੂੰਹ ਨਾਲ ਇਹ ਸਰਪੰਚ ਨੂੰ ਬੁਲਾਵਾਂਗੇ, ਬੁਲਾਉਣਗੇ, ਕਿਹੜੇ ਮੂੰਹ ਨਾਲ ਸਰਪੰਚ ਇਹਨਾਂ ਕੋਲ ਜਾਣਗੇ, ਕਿਸ ਤਰ੍ਹਾਂ ਦੀ ਡਿਵੈਲਪਮੈਂਟ ਇਹ ਪੰਜਾਬ 'ਚ ਲੈ ਕੇ ਆਣਗੇ, ਇਹ ਆਪਣੀ ਹੀ ਦੱਸਣ ਸਾਨੂੰ।
ਹੂੰ ਮੈਂ ਉਹੀ ਗੱਲ ਤੇ ਲੈ ਕੇ ਆ ਰਿਹਾ, ਤੁਸੀਂ ਕਹਿੰਦੇ ਕਿ ਕਿਹੜੇ ਮੂੰਹ ਨਾਲ ਜਾਓਗੇ। ਕਈ ਕਾਂਗਰਸੀ ਐਮਸੀ ਜਿੱਤ ਕੇ ਜਿਹੜੇ ਨੇ ਆਮ ਆਦਮੀ ਮੈਂ ਚਲੇ ਗਏ, ਕਿਆ ਲੱਗ ਨਹੀਂ ਰਿਹਾ ਜਿਹੜੇ ਸਰਪੰਚ ਪੰਚ ਤੁਸੀਂ ਜਿਹੜੇ ਚੁਣੇ ਆ ਸਰਬਸੰਮਤੀ ਨਾਲ, ਕਾਂਗਰਸ ਦਾਅਵਾ ਕਰ ਰਹੀ ਹੈ ਵੀ ਸਾਡੇ ਬਣ ਗਏ ਨੇ, ਤੁਸੀਂ ਪੱਤੇ ਹੁਣੀ ਖੋਲ ਰਹੇ ਹੋ, ਉਸ ਤੋਂ ਬਾਅਦ ਸਰਕਾਰ ਵੀ ਦਬਾਅ ਪਾ ਕੇ ਉਹਨਾਂ ਨੂੰ ਆਪਣੇ ਨਾਲ,
ਦੇਖੋ, ਇਸ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਬੜੇ ਬੜੇ ਮੁੱਖ ਮੰਤਰੀ, ਬੜੇ ਬੜੇ ਮੰਤਰੀ, ਬੜੇ ਬੜੇ ਸੈਂਟਰ ਦੇ ਵਜ਼ੀਰ ਜਾ ਚੁੱਕੇ ਆ ਇੱਕ ਦੂਸਰੇ ਦੀ ਪਾਰਟੀ ਛੱਡ ਕੇ। ਛੱਡਣ ਦਾ ਜਿਹੜੀ ਹੈਗਾ ਇਹ ਸਿਲਸਿਲਾ ਬਣਿਆ ਹੋਇਆ, ਕਿਸੇ ਦੇ ਦਿਲ 'ਚ ਕੋਈ ਵੜ ਕੇ ਨਹੀਂ ਦੇਖਦਾ। ਲੇਕਿਨ ਜੋ ਸਾਨੂੰ ਉਮੀਦ ਹੈ, ਜੋ ਸਾਨੂੰ ਪਤਾ ਹੈ, ਜੋ ਸਾਡੇ ਕਾਂਗਰਸ ਪੱਖੀ ਸਰਪੰਚ ਹੈ, ਜੋ ਸਾਡੀ ਪੰਚਾਇਤਾਂ ਬਣੀਆਂ ਜਾਂ ਬਣਨ ਜਾ ਰਹੀਆਂ, ਉਹ ਹਮੇਸ਼ਾ ਉਹਨਾਂ ਦੇ ਖੂਨ ਦੇ ਵਿੱਚ ਕਾਂਗਰਸ ਦੌੜ ਰਹੀ ਹੈ ਔਰ ਉਹ ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜੇ ਹੈ।
ਕਿਆ ਲੱਗ ਨਹੀਂ ਰਿਹਾ ਜਦੋਂ ਕਿਤੇ ਜਿੱਤ ਜਾਂਦਾ, ਕਿਤੇ ਸਿੰਪਲ ਤੇ ਜਿੱਤਦਾ ਜਾਂ ਕਾਂਗਰਸ ਦਾ ਡਿਕਲੇਅਰ ਕਰਨ ਤੋਂ ਬਾਅਦ ਅਗਰ ਹੋਰ ਪਾਰਟੀ ਮੈਂ ਜਾਂਦਾ, ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਨਾ ਚਾਹੀਦਾ ਵੀ ਛੇ ਸਾਲ ਖਾਤਰ ਉਸ ਨੂੰ ਪਾਰਟੀ ਕੱਢ ਦੇਵੇ, ਚੋਣ ਨਾ ਲੜ ਸਕੇ?
ਬਿਲਕੁਲ, ਛੇ ਸਾਲ ਲਈ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਹੈ ਹਮੇਸ਼ਾ ਕੱਢਦੀ ਹੈ, ਬੜੇ ਬੰਦਿਆਂ ਨੂੰ ਕੱਢਿਆ ਔਰ ਛੇ ਸਾਲ ਲਈ ਬਿਲਕੁਲ ਕੱਢਾਂਗੇ, ਬਿਲਕੁਲ ਨਿਕਲਣਗੇ, ਕੋਈ ਬਖਸ਼ਿਆ ਨਹੀਂ ਜਾਊਗਾ। ਇਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਅਸੀਂ ਆਪਣੇ ਪੀਸੀਸੀ ਪ੍ਰਧਾਨ ਨੂੰ ਵੀ ਬੇਨਤੀ ਕਰਦੇ ਹਾਂ, ਐਲਓਪੀ ਸਾਹਿਬ ਨੂੰ ਵੀ, ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਬੇਨਤੀ ਕਰਦੇ ਹਾਂ, ਹਾਈ ਕਮਾਂਡ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰੇ, ਉਹਨਾਂ ਨੂੰ ਬਿਲਕੁਲ ਛੇ ਸਾਲ ਲਈ ਕੱਢਣਾ ਚਾਹੀਦਾ।
ਕਈ ਅਸੀਂ ਦੇਖਿਆ, ਕਈ ਹਜੇ ਵੀ ਖਬਰਾਂ ਆ ਰਹੀਆਂ ਨੇ, ਕਈ ਜਗ੍ਹਾ ਕਾਂਗਰਸੀ ਜਦੋਂ ਪੰਚ ਜਾਂ ਸਰਪੰਚ ਜਿਹੜੇ ਨੇ ਜਾਂਦੇ ਨੇ ਉੱਥੇ ਐਨਓਸੀ ਤੱਕ ਨੂੰ ਖੱਜਲ ਖੁਆਰ ਕਰਨਾ ਪਿਆ ਉਹਨਾਂ ਨੂੰ, ਵੀਡੀਓ ਦਫ਼ਤਰ ਦੇ ਵਿੱਚ ਉਹਨਾਂ ਨੂੰ ਖੱਜਲ ਖੁਆਰ ਹੋਣਾ ਪਿਆ। ਕੀ ਲੱਗ ਨਹੀਂ ਰਿਹਾ ਉਹਨਾਂ ਨੂੰ ਜਾਣਬੁੱਝ ਕੇ ਇਹੋ ਜਿਹਾ ਕੰਮ ਕੀਤਾ ਜਾ ਰਿਹਾ ਸੀ?
ਬਿਲਕੁਲ ਉਹਨਾਂ ਨੂੰ ਕੀਤਾ ਜਾ ਰਿਹਾ ਜਾਣਬੁੱਝ ਕੇ। ਇਸ ਲਈ ਸਾਡੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਤਮਾਮ ਲੀਡਰਸ਼ਿਪ ਨਾਲ ਜਾ ਕੇ ਇਲੈਕਸ਼ਨ ਕਮਿਸ਼ਨ ਕੋਲ ਗਏ ਸੀਗੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਮੰਨਿਆ ਕਿ ਜੋ ਇਹਨਾਂ ਦੀ ਐਨਓਸੀਆਂ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕਿਸੇ ਵੀ ਤਰੀਕੇ ਦਾ ਆ ਰਿਹਾ, ਇੱਕ ਐਫੀਡੇਵਿਟ ਦੇਣ, ਆਪਣਾ ਐਫੀਡੇਵਿਟ ਦੇ ਕੇ ਆਪਣੇ ਕਾਗਜ਼ ਦਾਖਲ ਕਰਵਾ ਸਕਦੇ ਆ। ਜੋ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਸਾਰਾ ਜਿਹੜਾ ਅਸੀਂ ਕਰਵਾ ਰਹੇ ਹਾਂ। ਬਾਜਵਾ ਸਾਹਿਬ ਨੇ ਖਾਸ ਤੌਰ ਤੇ ਆਪਣੀ ਫੇਸਬੁੱਕ ਦੇ ਵਿੱਚ ਫਾਰਮ ਪਾਇਆ, ਉਹ ਸਾਰੀ ਡਿਟੇਲ ਲਿਖ ਕੇ ਪਾਈ ਹੋਈ ਆ। ਤਮਾਮ ਪੰਜਾਬ ਦੇ ਲੋਕਾਂ ਨੂੰ ਦੱਸਿਆ ਵੀ ਤੁਸੀਂ ਬਿਲਕੁਲ ਇਸ ਤਰੀਕੇ ਨਾਲ ਜਿਹੜਾ ਹੈਗਾ ਕੰਮ ਕਰੋ। ਜਿੱਥੇ ਵੀ ਉਹ ਤੋਂ ਬਾਅਦ ਵੀ ਜੇ ਕਿਤੇ ਦਿੱਕਤ ਆਉਂਦੀ ਹੈ ਤਾਂ ਸਾਡੀ ਸੀਨੀਅਰ ਲੀਡਰਸ਼ਿਪ, ਅਸੀਂ ਆਪ ਜਿੱਥੇ ਵੀ ਸਾਨੂੰ ਲੋੜ ਪੈਂਦੀ, ਅਸੀਂ ਉਹਨਾਂ ਨੂੰ ਫੋਨ ਕਰਕੇ ਬਿਲਕੁਲ ਜਲਦੀ ਤੋਂ ਜਲਦੀ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਕੀਤੀ ਹੈ। ਔਰ ਤਮਾਮ ਤਕਰੀਬਨ ਤਕਰੀਬਨ ਸਾਡੇ ਪੰਜਾਬ ਦੇ ਵਿੱਚ ਸਰਪੰਚਾਂ ਪੰਚਾਂ ਦੇ ਕਾਗਜ਼ ਮੇਰੇ ਖਿਆਲ ਨਾਲ ਸਾਰੇ ਪੂਰੇ ਹੋ ਚੁੱਕੇ
ਆਪਾਂ ਲਾਸਟ ਦੇ ਵਿੱਚ ਕੁਐਸਚਨ ਹੈ, ਜਿਹੜੇ ਆਮ ਪਬਲਿਕ ਹੈ, ਪੰਦਰਾਂ ਤਰੀਕ ਨੂੰ ਸਰਪੰਚੀ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ, ਕੀ ਕਹੀ ਜੀ ਮੰਗ ਕਰਦੇ ਹੋ ਉਹਨਾਂ ਨੂੰ, ਕਹੀ ਜੀ ਅਪੀਲ ਕਰਦੇ ਹੋ ਵੀ ਕਿਹਾ ਜਾਂ ਨੇਤਾ ਜਿਹੜਾ ਪੰਜਾਬ ਦੇ ਵਿੱਚ ਪੰਚ ਸਰਪੰਚ ਚੁਣਨੇ ਚਾਹੀਦੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਇਮਾਨਦਾਰ ਨੇਤਾ ਚੁਣਿਆ ਚਾਹੀਦਾ ਔਰ ਤੁਹਾਡੇ ਪਿੰਡਾਂ ਦੇ ਵਿਕਾਸ ਲਈ ਲੜਾਈ ਲੜੇ, ਸਮਝਦਾਰ ਹੋਵੇ, ਗਰਾਊਂਡ ਲੈਵਲ ਤੇ ਜੁੜਿਆ ਹੋਵੇ, ਉਸ ਬੰਦੇ ਨੂੰ ਵੋਟ ਪਾ ਕੇ ਆਪਣੇ ਪਿੰਡ ਦੀ ਕਮਾਂਡ ਸਾਂਭੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਡਟ ਕੇ ਲੜਾਈ ਲੜੇ ਤੁਹਾਡੇ ਪਿੰਡ ਦੀ।
ਤੁਸੀਂ ਸੁਣਿਆ, ਪੰਦਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਜਿਹੜੀ ਹੈ ਸਰਪੰਚੀ ਦੀ ਜਿਹੜੀ ਹੈ ਚੋਣ ਹੋਣ ਜਾ ਰਹੀ ਹੈ ਤੇ ਵੋਟਾਂ ਵੀ ਪੈਣਗੀਆਂ, ਨਾਲ ਦੀ ਨਾਲ ਜਿਹੜਾ ਹੈ ਰਿਜ਼ਲਟ ਵੀ ਡਿਕਲੇਅਰ ਕਰ ਦਿੱਤਾ ਜਾਵੇਗਾ। ਪੰਜਾਬ ਕਾਂਗਰਸ ਕਮੇਟੀ ਦੇ ਮੈਂਬਰ ਨੇ ਕਮਲਜੀਤ ਸਿੰਘ ਚਾਵਲਾ, ਜਿੱਥੇ ਉਹਨਾਂ ਨੇ ਜੀਰੇ ਦੇ ਵਿੱਚ ਹੋਏ ਹਮਲੇ ਦੇ, ਐਮਐਲਏ ਤੇ ਹਮਲੇ ਦੀ ਨਿੰਦਾ ਵੀ ਕੀਤੀ ਹੈ ਤੇ ਉੱਥੇ ਮੰਗ ਵੀ ਕੀਤੀ ਹੈ ਕਿ ਪੁਲਿਸ ਅਫਸਰਾਂ ਦੇ ਉੱਤੇ ਵੀ ਜਿਹੜੀ ਹੈ ਕੜੀ ਕਾਰਵਾਈ ਕੀਤੀ ਜਾਵੇ, ਤੇ ਦੂਜੇ ਪਾਸੇ ਇਹਨਾਂ ਨੇ ਜਿਹੜੇ ਨੇ ਦਾਅਵੇ ਕੀਤੇ ਨੇ ਕਿ ਪਿੰਡਾਂ ਦੇ ਵਿਕਾਸ ਅਗਰ ਤੁਸੀਂ ਚਾਹੁੰਦੇ ਹੋ ਤਾਂ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ ਤੇ ਇੱਕ ਇਮਾਨਦਾਰ ਜਿਹੜਾ ਪੰਚ ਨੂੰ ਜਾਂ ਸਰਪੰਚ ਨੂੰ ਚੁਣ ਕੇ ਆਪਣੇ ਪਿੰਡਾਂ ਦੀ ਨੁਹਾਰ ਬਦਲੋ। ਹੁਣ ਦੇਖਣਾ ਹੋਵੇਗਾ ਕਿ ਕਾਂਗਰਸ ਪਾਰਟੀ ਦੇ ਨਾਲ ਲੋਕ ਕਿੰਨਾ ਕੁ ਜੁੜਦੇ ਨੇ, ਕਿੰਨਾ ਕੁ ਇਹਨਾਂ ਦੀ ਗੱਲਾਂ ਜਿਹੜੀਆਂ ਨੇ ਲੋਕਾਂ ਨੂੰ ਪ੍ਰਭਾਵਿਤ ਕਰਨਗੀਆਂ, ਇਹ ਤਾਂ ਪੰਦਰਾਂ ਤਰੀਕ ਨੂੰ ਹੀ ਪਤਾ ਚੱਲ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।